ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਗੱਲ ਕਰਾਂਗੇ ਅ, ਪੰਜਾਬ ਦੇ ਵਿੱਚ ਜਿਹੜਾ ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਤੇ ਪੰਜਾਬ ਸਰਕਾਰ ਵੱਲੋਂ ਵੱਡਾ ਐਲਾਨ ਵੀ ਕਰ ਦਿੱਤਾ ਗਿਆ ਕਿ ਜਿਹੜੇ ਪਿੰਡ ਦੀ ਪੰਚਾਇਤ ਸਰਬਸੰਮਤੀ ਨਾਲ ਬਣੇਗੀ, ਉਸ ਪਿੰਡ ਨੂੰ ਪੰਜ ਲੱਖ ਰੁਪਏ ਇਨਾਮ ਵਜੋਂ ਦਿੱਤਾ ਜਾਏਗਾ ਤੇ ਨਾਲ ਹੀ ਉੱਚ ਪੱਧਰੀ ਵਿਕਾਸ ਵੀ ਉਸ ਪਿੰਡ ਦਾ ਕੀਤਾ ਜਾਏਗਾ। ਸਾਡੇ ਨਾਲ ਰਣਧੀਰ ਕੌਰ ਜੁੜੇ ਨੇ, ਗੱਲਬਾਤ ਕਰਾਂਗੇ ਕਿ ਇਸ ਵਾਰ ਜਿਹੜੇ ਪਿੰਡਾਂ ਦੇ ਲੋਕ ਜਿਹੜਾ ਅ, ਵੋਟਾਂ ਨਾਲ ਸਰਪੰਚ ਚੁਣਨਗੇ ਜਾਂ ਫਿਰ ਅ, ਜਿਹੜਾ ਸਰਬਸੰਮਤੀ ਨਾਲ ਜਿਹੜਾ ਸਰਪੰਚ ਬਣੇਗਾ। ਰਣਧੀਰ ਕੌਰ ਜੀ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ ਤੁਹਾਡਾ KHABAR PUNJAB TV ਤੇ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ। ਤੇ ਇਸ ਵਾਰ ਕਿੱਦਾਂ ਮਤਲਬ ਲੱਗਦਾ ਕਿ ਤੁਹਾਡੇ ਪਿੰਡਾਂ ਦੇ ਲੋਕ ਜਿਹੜਾ ਸਰਪੰਚ ਕਿਸ ਤਰ੍ਹਾਂ ਚੁਣਨਗੇ?
ਸਰ, ਅਸੀਂ ਚਾਹੁੰਦੇ ਹਾਂ ਕਿ ਇਸ ਵਾਰ ਸਾਡਾ ਪਿੰਡ ਦਾ ਸਰਪੰਚ ਵਧੀਆ ਤਰੀਕੇ ਦੇ ਨਾਲ ਪੜ੍ਹਿਆ ਲਿਖਿਆ ਹੋਵੇ, ਜੋ ਕਿ ਸਾਡੇ ਪਰਿਵਾਰਾਂ ਦੇ ਨਾਲ ਵਧੀਆ ਮਿਲ ਜੁਲ ਕੇ ਰਹਿਣ ਵਾਲਾ ਹੋਵੇ, ਜਾਂ ਕਿ ਉਹ ਨਹੀਂ ਚਾਹੀਦਾ ਸਾਨੂੰ ਸਰਪੰਚ ਕਿ ਜੋ ਪਿੰਡ ਦੇ ਖਿਲਾਫ ਚੱਲੇ ਜਾਂ ਪਿੰਡ ਦੀਆਂ ਧੀਆਂ ਭੈਣਾਂ ਦੇ ਨਾਲ ਉੱਪਰ ਨੀਚੇ ਦੀ ਗੱਲ ਕਰੇ ਜਾਂ ਉਹਨਾਂ ਨੂੰ ਗਲਤ ਦੇ ਨਿਗਾਹ ਦੇ ਨਾਲ ਵੇਖੇ। ਆਪਾਂ ਨੂੰ ਉਹੋ ਜਿਹਾ ਸਰਪੰਚ ਨਹੀਂ ਚਾਹੀਦਾ। ਆਪਾਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਦਾ ਸੁਧਾਰ ਹੋ ਸਕੇ, ਬਦਲਾਅ ਆ ਸਕੇ, ਕਿ ਪਿੰਡਾਂ ਦੀ ਸਰਪੰਚੀ ਵੀ ਉਸ ਬੰਦੇ ਦੇ ਹੱਥ ਆਵੇ ਜੋ ਪਿੰਡ ਨੂੰ ਸਮਝ ਸਕੇ।
ਬਿਲਕੁਲ, ਤੁਸੀਂ ਚਾਹੁੰਦੇ ਹੋ ਕਿ ਪੜ੍ਹਿਆ ਲਿਖਿਆ ਜਿਹੜਾ ਸਰਪੰਚ ਪਿੰਡ ਦੇ ਵਿੱਚ ਹੋਵੇ।
ਹਾਂਜੀ ਹਾਂਜੀ, ਬਿਲਕੁਲ।
ਤਾਂ ਅੱਜ ਅ, ਤਾਂ ਗੱਲ ਕਰੀਏ ਕਿ ਅ, ਜਿੱਦਾਂ ਸਰਪੰਚੀ ਦਾ ਇਲੈਕਸ਼ਨ ਸ਼ੁਰੂ ਹੋ ਗਿਆ ਹੈ ਤੇ ਅ, ਜਿਹੜੇ ਜਿਹੜੇ ਉਮੀਦਵਾਰ ਖੜੇ ਨੇ, ਕੈਂਡੀਡੇਟ ਖੜੇ ਨੇ, ਉਹ ਜਿਹੜੇ ਅੱਜ ਕੱਲ੍ਹ ਦਾਰੂ ਵੀ ਜਿਹੜੀ ਪਿੰਡਾਂ ਦੇ ਵਿੱਚ ਬਹੁਤ ਚੱਲ ਰਹੀ, ਕਿੱਦਾਂ ਦੇਖਦੇ ਹੋ ਜਿਹੜੀ ਸ਼ਰਾਬ ਜਿਹੜੀ ਲੋਕਾਂ ਨੂੰ ਪਿਆਈ ਜਾ ਰਹੀ ਹੈ?
ਹਾਂਜੀ, ਕਿ ਅੱਜ ਆਪਾਂ ਉਹ ਬੰਦਾ ਕਿ ਸ਼ਰਾਬ ਪਿਆ ਕੇ ਆਪਣੀ ਵੋਟ ਵੀ ਲੈ ਰਿਹਾ ਹੈ ਜਾਂ ਆਪਣੇ ਤੋਂ ਕੋਈ ਝੂਠਾ ਕੋਈ ਕਿਸੇ ਤਰ੍ਹਾਂ ਦਾ ਆਪਾਂ ਨੂੰ ਦਬਾਅ ਪਾ ਕੇ ਆਪਣੇ ਤੋਂ ਵੋਟ ਲੈ ਰਿਹਾ ਹੈ, ਕਿ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਉਹ ਆਪਣੇ ਨਾਲ ਕੀ ਕਰ ਸਕੇਗਾ? ਆਉਣ ਵਾਲੇ ਪੰਜ ਸਾਲਾਂ 'ਚ ਵੀ ਤੇ ਇਹੀ ਕਹੇਗਾ ਕਿ ਮੈਂ ਤੈਨੂੰ ਵੋਟ ਲਈ ਹੀ ਤੇਰੇ ਤੋਂ ਤੇ ਮੈਂ ਪੈਸੇ ਵੀ ਦਿੱਤੇ ਆ ਤੇ ਮੈਂ ਤੇਰੇ ਨਾਲ ਸ਼ਰਾਬ ਵੀ ਤੂੰ ਮੇਰੇ ਕੋਲ ਇੰਨੀ ਵਾਰ ਪੀਤੀ ਹੈ ਤੇ ਮੈਂ ਉਸ ਟਾਈਮ ਤੇ ਮੈਂ ਤੇਰੇ ਤੋਂ ਵੋਟ ਲਈ ਹੈ, ਮੈਂ ਤੇਰਾ ਕਿਵੇਂ ਕੰਮ ਕਰਾਂਗਾ? ਤੇ ਆਪਾਂ ਨੂੰ ਉਹ ਸਰਪੰਚ ਚਾਹੀਦਾ ਜਿਹੜਾ ਬਿਨਾਂ ਕਿਸੇ ਤੋਂ ਨਸ਼ੇ ਦੇ ਨਾਲ ਨਾ ਹੋਵੇ, ਪੈਸੇ ਦੇ ਨਾਲ ਨਾ ਹੋਵੇ, ਇੱਕ ਸਿਰਫ ਆਪਣੇ ਦਿਲ ਤੇ ਰਾਜ ਕਰਨ ਵਾਲਾ ਬੰਦਾ ਹੋਵੇ, ਵਧੀਆ ਇਨਸਾਨ ਹੋਵੇ, ਉਹ ਸਰਪੰਚ ਹੋਵੇ।
ਹੂੰ ਅ, ਤਾਂ ਗੱਲ ਕਰਦੇ ਪਏ ਸਾਂ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਗਿਆ। ਅੱਜ ਚਾਰ ਤਰੀਕ ਹੈ, ਲਾਸਟ ਡੇਟ ਹੈ, ਅੱਜ ਨਾਮਜ਼ਦਗੀਆਂ ਹੋਣੀਆਂ ਹੈ। ਤੇ ਅਹ, ਕਿੱਦਾਂ ਲੱਗਦਾ ਕਿ ਅਹ, ਸਰਪੰਚ ਜਿਹੜੇ, ਜਿੱਦਾਂ ਆਪਾਂ ਗੱਲ ਕਰਦੇ ਹਾਂ, ਪਿਛਲੀ ਵਾਰ ਸਰੋਪਿਆਂ ਨਾਲ ਬਣਾਏ ਗਿਆ ਸੀ ਤੇ ਕਈ ਲੋਕਾਂ ਨੇ ਕਿਹਾ ਕਿ ਮਤਲਬ ਸਾਡਾ ਸਰਪੰਚ ਗੱਲ ਨਹੀਂ ਸੁਣਦਾ, ਕਿੱਦਾਂ ਲੱਗਦਾ ਕਿ ਇਸ ਵਾਰ ਜੇ ਸਰਬਸੰਮਤੀ ਨਾਲ ਬਣਦਾ ਤੇ ਕੀ ਹੋਊਗਾ?
ਨਹੀਂ ਜੀ, ਇਸ ਵਾਰ ਜੇ ਆਪਾਂ ਸਮ ਸਹਿਮਤੀ ਨਾਲ ਬਣਾਉਂਦੇ ਵੀ ਆ, ਉਹਨੇ ਮਿਹਨਤ ਬਹੁਤ ਉਸ ਬੰਦੇ ਨੇ ਕੀਤੀ ਹੋਊਗੀ ਤੇ ਫਿਰ ਹੀ ਉਹਨੂੰ ਇਸ ਟਾਈਮ ਨਾਲ ਆਪਾਂ ਨਵਾਜਿਆ ਗਿਆ ਹੈ। ਜੋ ਆਪਾਂ ਉਸ ਟਾਈਮ ਤੇ ਉਹਨੇ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਤੇ ਆਪਾਂ ਉਸ ਨੂੰ ਸਹਿਮਤੀ ਦੇ ਨਾਲ ਸਰਪੰਚ ਬਣਾ ਰਹੇ ਆ ਨਾ, ਤੇ ਤਾਂ ਹੀ ਤੇ ਆਪਾਂ ਉਹਨੂੰ ਸਰਪੰਚ ਦਾ ਅਹੁਦਾ ਦੇ ਰਹੇ ਆ ਨਾ।
ਇਸ ਵਾਰ ਫਿਰ ਤੁਸੀਂ ਕਿ- ਕਿਹੜਾ ਸਰਪੰਚ ਤੁਹਾਡੇ ਪਿੰਡ ਦੇ ਲੋਕ ਚਾਹੁੰਦੇ ਨੇ?
ਨਹੀਂ, ਇਸ ਵਾਰ ਅਸੀਂ ਸਰਪੰਚ ਚਾਹੁੰਦੇ ਆ ਬਖਸ਼ੀਸ਼ ਸਿੰਘ ਫੌਜੀ, ਜੋ ਕਿ ਸੂਝਵਾਨ ਪੜ੍ਹਿਆ ਲਿਖਿਆ ਹੋਇਆ, ਫੌਜ ਦੇ ਵਿੱਚੋਂ ਆਇਆ ਹੈ ਬੰਦਾ, ਬਹੁਤ ਵਧੀਆ ਵਾ। ਅਸੀਂ ਉਹਨੂੰ ਸਰਪੰਚ ਚਾਹੁੰਦੇ ਆ ਕਿ ਜੋ ਜਿਸ ਤਰ੍ਹਾਂ ਦਾ ਆਪ ਉਹ ਹੈ ਉਸ ਤਰ੍ਹਾਂ ਦਾ ਆਉਣ ਵਾਲੇ ਸਾਡੇ ਬੱਚਿਆਂ ਨੂੰ ਆਪਣੇ ਦੇ ਨਾਲ ਜੋੜਨ ਵਾਲਾ ਹੈ, ਫੌਜ ਦੇ ਤਰੀਕੇ ਨਾਲ ਜੋੜਨ ਵਾਲਾ ਹੈ, ਖੇਡਾਂ ਦੇ ਨਾਲ ਜੋੜਨ ਵਾਲਾ ਹੈ, ਨੌਕਰੀ ਪੇਸ਼ੇ ਦੇ ਨਾਲ ਜੋੜਨ ਵਾਲਾ ਹੈ, ਕਿ ਜਾਣੀ ਕਿ ਨਸ਼ਿਆਂ ਤੋਂ ਦੂਰ ਰੱਖਣ ਵਾਲਾ ਬੰਦਾ ਹੈ ਉਹ।
ਹੂੰ
ਤੇ ਇਹੋ ਜਿਹੇ ਬੰਦੇ ਨੂੰ ਅਸੀਂ ਚਾਹੁੰਦੇ ਹਾਂ ਕਿ ਅਸੀਂ ਵੋਟ ਪਾ ਕੇ ਇਹਨੂੰ ਸਰਪੰਚ ਬਣਾਈਏ।
ਹੂੰ ਤਾਂ ਫਿਰ ਗੱਲ ਕਰਦੇ ਪਏ ਸਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਰਵੱਈਆ ਕਿੱਦਾਂ ਦਾ ਰਿਹਾ ਫਿਰ ਢਾਈ ਸਾਲ ਦਾ, ਕਿੱਦਾਂ ਦਾ ਹੀ ਕੰਮ ਰਹੇ ਨੇ?
ਬਹੁਤ ਵਧੀਆ ਰਹੇ ਨੇ। ਸਰਦਾਰ ਲਾਲ ਜੀ ਭੁੱਲਰ ਜੀ ਨੇ ਸਾਡੇ ਬਹੁਤ ਵਧੀਆ ਕੰਮ ਕੀਤੇ ਨੇ, ਬਹੁਤ ਹੀ ਪਰਿਵਾਰਾਂ ਦੇ ਨਾਲ ਮਿਲ ਜੁਲ ਕੇ ਕੰਮ ਕੀਤੇ ਨੇ। ਜੇ ਲਾ ਲਓ ਉਹਨਾਂ ਦੇ ਕੋਲ ਜਾਈਏ, ਸਾਡੀ ਬਹੁਤ ਤਰੀਕੇ ਦੇ ਨਾਲ ਗੱਲ ਵੀ ਸੁਣਦੇ ਨੇ। ਇਸੇ ਤਰ੍ਹਾਂ ਹੀ ਸਾਨੂੰ ਸਰਪੰਚ ਵੀ ਉਹੋ ਜਿਹਾ ਚਾਹੀਦਾ ਜਿਹੜਾ ਕੋਲ ਬਿਠਾ ਕੇ ਸਾਡੀ ਵਧੀਆ ਗੱਲ ਕਰ ਸਕੇ, ਸਾਡੀ ਸੁਣ ਵੀ ਸਕੇ, ਜੋ ਸਾਡੇ ਧੀ ਨੂੰ ਧੀ ਦੀ ਤਰ੍ਹਾਂ ਸਮਝੇ, ਭੈਣ ਨੂੰ ਭੈਣ ਦੀ ਤਰ੍ਹਾਂ ਸਮਝੇ ਤੇ ਮਾਂ ਨੂੰ ਮਾਂ ਦੀ ਤਰ੍ਹਾਂ ਸਮਝੇ। ਸਾਨੂੰ ਇਸ ਤਰ੍ਹਾਂ ਦਾ ਸਰਪੰਚ ਚਾਹੀਦਾ ਕਿ ਜਿਵੇਂ ਅਸੀਂ ਸਰਦਾਰ ਲਾਲ ਜੀ ਭੁੱਲਰ ਦੇ ਦਫ਼ਤਰ 'ਚ ਜਾ ਕੇ ਬੈਠਦੇ ਹਾਂ, ਉਸ ਤਰ੍ਹਾਂ ਸਾਨੂੰ ਸਰਪੰਚ ਵੀ ਉਸ ਤਰ੍ਹਾਂ ਦਾ ਹੀ ਚਾਹੀਦਾ ਕਿ ਉਹ ਵੀ ਸਾਡੀ ਬਿਠਾ ਕੇ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣ ਸਕੇ। ਕਿ ਜਾਂ ਕਿ ਉਹੋ ਜਿਹਾ ਸਰਪੰਚ ਨਹੀਂ ਸਾਨੂੰ ਚਾਹੀਦਾ ਉਹ ਆਪ ਕਿਤੇ ਬੈਠਾ ਹੋਵੇ ਤੇ ਸਾਨੂੰ ਬਾਹਰੋਂ ਹੀ ਭਜਾਇਆ ਜਾਵੇ ਕਿ ਉਹ ਕਰਨੀ ਹੈਗਾ, ਤੇ ਜਨਾਨੀਆਂ ਉਹਨਾਂ ਦੀਆਂ ਕਹਿ ਦੇਣ ਕਿ ਅਸੀਂ ਆਇਆ ਤੇ ਸੁਨੇਹਾ ਦੇ ਦਾਂਗੇ, ਸਾਡੇ ਕੋਲ ਟਾਈਮ ਨਹੀਂ ਹੈਗਾ।
ਜਿੱਦਾਂ ਆਪਾਂ ਗੱਲ ਕਰਦੇ ਪਏ ਸਾਂ, ਪਿੱਛੇ ਗੱਲ ਵੀ ਕੀਤੀ ਸੀ, ਉਹ ਲੋਕ ਕਹਿੰਦੇ ਨੇ ਕਿ ਸਾਡੇ ਤੇ ਝੂਠੇ ਪਰਚੇ ਹੋ ਗਏ, ਐਦਾਂ ਹੋ ਗਿਆ, ਮਤਲਬ ਜੀ ਵੋਟ ਨਹੀਂ ਪਾਈ ਉਸ ਬੰਦੇ ਨੂੰ, ਜੇ ਸਰਪੰਚ ਉਹ ਬਣ ਗਿਆ ਤੇ ਸਾਡੇ ਤੇ ਪਰਚਾ ਕਰਵਾ ਦੂ। ਇਦਾਂ ਤਾਂ ਲੱਗਦਾ ਕਿ ਪਿੰਡਾਂ ਦੇ ਵਿੱਚ ਤੁਹਾਡੇ?
ਹਾਂ ਸਰ, ਇਦਾਂ ਹੁੰਦਾ ਹੀ ਹੈ, ਪਾਰਟੀ ਧੜੇਬਾਜ਼ੀਆਂ ਬਣ ਜਾਂਦੀਆਂ ਨੇ। ਜੋ ਇੱਕ ਪਿੰਡ ਆਪਾਂ ਉਸ ਬੰਦੇ ਦੀ ਆਪਾਂ ਕਰਦੇ ਆਂ, ਇੱਜ਼ਤ ਕਰਦੇ ਆਂ, ਤੇ ਜਾਂ ਉਹੀ ਬੰਦਾ ਆਪਣੇ ਬਰਖਲਾਫ ਚੱਲਦਾ ਤੇ ਆਉਣ ਵਾਲੇ ਦਿਨਾਂ ਵਿੱਚ ਵੀ ਤਾਂ ਉਹਦਾ ਬਰਖਲਾਫ ਹੀ ਚੱਲੇਗਾ। ਆਉਣ ਵਾਲੇ ਦਿਨਾਂ 'ਚ ਜੋ ਉਹਨੇ ਪਹਿਲੇ ਕੰਮ ਕੀਤੇ, ਆਉਣ ਵਾਲੇ ਦਿਨਾਂ 'ਚ ਵੀ ਬੰਦਾ ਉਹੀ ਕੰਮ ਕਰੇਗਾ ਜੋ ਉਹਨੇ ਪਹਿਲਾਂ ਕਰੇ, ਉਹ ਕਦੀ ਬੰਦਾ ਬਦਲ ਨਹੀਂ ਸਕਦਾ। ਇਸ ਕਰਕੇ ਹੀ ਆਨੇ ਆ ਕਿ ਆਉਣ ਵਾਲੇ ਹੁਣ ਟਾਈਮ ਦੇ ਵਿੱਚ ਅਸੀਂ ਕੁਝ ਬਦਲਾਅ ਲਿਆ ਸਕੀਏ ਕਿ ਜੋ ਸਾਡੇ ਪਿੰਡ ਨੂੰ ਵਧੀਆ ਤਰੀਕੇ ਦੇ ਨਾਲ।
ਜੀ ਜੀ ਗੱਲ ਜੇ ਕਰੀਏ ਤੇ ਇਹ ਤੁਹਾਡਾ ਪਿੰਡ ਦੇ ਵਿੱਚ ਕਿੰਨੇ ਉਮੀਦਵਾਰ ਨੇ ਜਿਹੜੇ ਖੜੇ ਹੋਏ ਨੇ, ਕਿੰਨੇ ਕੈਂਡੀਡੇਟ ਨੇ ਤੇ ਕਿਹੜੇ ਕੈਂਡੀਡੇਟ ਨੂੰ ਜਿਹੜਾ ਪਿੰਡ ਦੇ ਲੋਕ ਜਿਹੜੇ ਪਸੰਦ ਕਰਦੇ ਨੇ?
ਸਾਡੇ ਪਿੰਡ ਦੇ ਲੋਕ ਬਖਸ਼ੀਸ਼ ਸਿੰਘ ਫੌਜੀ ਨੇ, ਉਹਨਾਂ ਨੂੰ ਪਸੰਦ ਕਰਦੇ ਨੇ। ਅਸੀਂ ਉਹਨਾਂ ਨੂੰ ਸਾਰੇ ਪਿੰਡ ਵੱਲੋਂ ਨਵਾਜਿਆ ਗਿਆ ਤੇ ਅਸੀਂ ਦਿਲੋਂ ਅੱਜ ਤੋਂ ਹੀ ਸਰਪੰਚ ਨੂੰ ਮੰਨੀ ਬੈਠੇ ਆ ਤੇ ਮੰਨਾਂਗੇ।
ਹੂੰ ਕੀ ਮੈਸੇਜ ਕੀ ਲਾਉਣਾ ਚਾਹੁੰਦੇ ਹੋ, ਅਪੀਲ ਕੀ ਕਰਨਾ ਚਾਹੁੰਦੇ ਹੋ?
ਮੈਸੇਜ ਮੈਂ ਇਹੀ ਲਾਉਣਾ ਚਾਹੁੰਦੀ ਹਾਂ ਕਿ ਪੜ੍ਹਿਆ ਲਿਖਿਆ ਸੂਝਵਾਨ ਜਾਂ ਵਧੀਆ ਤਰੀਕੇ ਦਾ ਸਰਪੰਚ ਹੋਵੇ ਜੋ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਸਾਥ ਦੇਵੇ ਤੇ ਆਪਣੇ ਮੁਸ਼ਕਲਾਂ ਨੂੰ ਸਮਝ ਸਕੇ ਤੇ ਵਧੀਆ ਤਰੀਕੇ ਨਾਲ ਪਿੰਡ ਨੂੰ ਪੰਜਾਂ ਸਾਲਾਂ ਦੇ ਵਿੱਚ ਇਹੋ ਜਿਹਾ ਬਣਾ ਦੇਵੇ, ਜਿਵੇਂ ਕਹਿ ਦਿੰਦੇ ਪੰਜਾਬ ਸੋਨੇ ਦੀ ਚਿੜੀ, ਤੇ ਮੈਂ ਕਹੂੰਗੀ ਕਿ ਪਿੰਡ ਸਾਡਾ ਸੋਨੇ ਦੀ ਚਿੜੀ।
ਬਿਲਕੁਲ ਜੀ, ਗੱਲ ਕੀਤੀ ਹੈ ਸਾਡੇ ਨਾਲ ਭੈਣ ਜੁੜੀ ਸੀ ਰਣਧੀਰ ਕੌਰ, ਬਹੁਤ ਵਧੀਆ ਵਿਚਾਰ ਨੇ। ਤਾਂ ਪਿੰਡਾਂ ਦੀ ਸਰਪੰਚੀ ਦੀ ਗੱਲ ਕਰਦੇ ਹਾਂ। ਅੱਜ ਪਿੰਡਾਂ ਦੀ ਸਰਪੰਚੀ ਜਿਹੜੀ ਸਰਬਸੰਮਤੀ ਦੇ ਨਾਲ ਪੰਜਾਬ ਸਰਕਾਰ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਕੀਤੀ ਜਾਣੀ ਹੈ ਤੇ ਉਸ ਪਿੰਡ ਨੂੰ ਪੰਜ ਲੱਖ ਰੁਪਇਆ ਵੀ ਦਿੱਤਾ ਜਾਊਗਾ ਇਨਾਮ ਵਜੋਂ, ਜਿਹੜੇ ਪਿੰਡ ਦੀ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਬਣੇਗੀ ਤੇ ਸਰਬ ਉੱਚ ਜਿਹੜਾ ਪਹਿਲ ਦੇ ਆਧਾਰ ਤੇ ਉਹ ਪਿੰਡ ਦਾ ਵਿਕਾਸ। ਸੋ ਗੱਲ ਕਰਾਂਗੇ, ਅੱਜ ਦਾ ਮੁੱਦਾ ਇਹ ਹੈ ਕਿ ਸਰਪੰਚ ਕਿਸ ਤਰ੍ਹਾਂ ਦਾ ਹੋਵੇ, ਜਿਹਦਾ ਅਕਸ ਚੰਗਾ ਹੋਵੇ ਸਰਪੰਚ ਉਹ ਹੋਵੇ। ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਗੁਰਜੰਟ ਸਿੰਘ ਜੁੜੇ ਨੇ, ਸਵਾਗਤ ਕਰਦੇ ਹਾਂ ਜੀ ਗੁਰਜੰਟ ਸਿੰਘ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਸਾਡੇ ਪਿੰਡ ਪਹੁੰਚਣ ਤੇ।
ਤੇ ਬਿਲਕੁਲ ਜੀ, ਅੱਜ ਦਾ ਵਿਸ਼ਾ ਜਿਹੜਾ ਰੱਖਿਆ ਹੈ ਕਿ ਸਰਪੰਚ ਕਿਸ ਤਰ੍ਹਾਂ ਦਾ ਹੋਵੇ।
ਹਾਂਜੀ,
ਕਿੱਦਾਂ ਦਾ ਲੱਗਦਾ ਹੈ ਪੰਜਾਬ ਦੇ ਲੋਕ ਕਿਸ ਤਰ੍ਹਾਂ ਦਾ ਸਰਪੰਚ ਚੁਣਨਗੇ? ਕੀ ਤੁਹਾਡੀ ਰਾਏ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪੰਜਾਬ ਦੇ ਲੋਕ ਜਿਹੜੇ ਪਿੰ- ਪਿੰਡਾਂ ਦੇ ਲੋਕ ਆ, ਇਹ ਆ ਬਹੁਤ ਵਧੀਆ ਅਕਸ ਵਾਲਾ ਸਰਪੰਚ ਚੁਣਨਾ ਚਾਹੁੰਦੇ ਨੇ ਕਿ ਜਿਹੜਾ ਲੋਕਾਂ ਦੇ ਨਾਲ ਤੁਰੇ ਦਿਨ ਰਾਤ, ਕਿ ਕੋਈ ਜਾਤੀ ਪਾਤ ਦਾ ਨਾ ਵਿ- ਵਿਤਕਰਾ ਕਰੇ। ਇਹੋ ਜਿਹਾ ਸਰਪੰਚ ਚਾਹੁੰਦੇ ਨੇ ਲੋਕ। ਲੋਕ ਬਹੁਤ ਸੂਝਵਾਨ ਨੇ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਹਰੇਕ ਬੰਦਾ ਚਾਹੁੰਦਾ ਕਿ ਸਾਡੇ ਨਾਲ ਹਮਾਇਤ ਕਰਨ ਵਾਲਾ ਚਾਹੀਦਾ।
ਹੂੰ
ਠੀਕ ਹੈ ਜੀ। ਇਸ ਤਰ੍ਹਾਂ ਕਿ ਜਿਵੇਂ ਹੁਣ ਪੰਚਾਇਤ ਦੀਆਂ ਚੋਣਾਂ ਆ ਗਈਆਂ, ਕਾਗਜ਼ ਭਰ ਰਹੇ ਨੇ, ਤੇ ਜਿਵੇਂ ਕਿ ਹੁਣ ਕੁਝ ਸ- ਸ਼ਰਾਰਤੀ ਅਨਸਰ ਜਿਹੜੇ ਉਹ ਵਿੱਚ ਕਾਗਜ਼ ਭਰ ਰਹੇ ਨੇ ਤੇ ਜੋ ਕਿ ਪਿੰਡਾਂ ਦੇ ਵਿੱਚ ਝਗੜੇ ਕਰਾ ਰਹੇ ਨੇ।
ਹੂੰ ਹੂੰ
ਠੀਕ ਆ, ਤੇ ਪਹਿਲਾਂ ਵੀ ਉਹਨਾਂ ਨੇ ਬੜੇ ਜ਼ਿਆਦਾ ਗੁੰਡਾਗਰਦੀ ਕੀਤੀ ਆ ਉਹਨਾਂ ਬੰਦਿਆਂ ਨੇ। ਇਹਨਾਂ ਬੰਦਿਆਂ ਤੋਂ ਸਰਕਾਰ ਨੂੰ ਸੁਚੇਤ ਹੋਣਾ ਚਾਹੀਦਾ ਜੀ।
ਹੂੰ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਪਿੰਡ ਦੇ ਪਿੰਡਾਂ ਦੇ ਲੋਕਾਂ ਨੇ ਇਸ ਵਾਰ ਜੇ ਸਰਬਸੰਮਤੀ ਨਾਲ ਵੀ ਕੋਈ ਚੁਣਿਆ ਨੁਮਾਇੰਦਾ ਤੇ ਚੰਗਾ ਹੀ ਚੁਣਨਾ ਹੈ।
ਹਾਂਜੀ ਹਾਂਜੀ ਹਾਂਜੀ, ਚੰਗਾ ਚੁਣਨਾ ਜੀ।
ਤੇ ਕਿਸ ਤਰ੍ਹਾਂ ਦੇ ਚ- ਨੁਮਾਇੰਦਾ ਚਾਹੀਦਾ ਜਿਹੜਾ ਲੋਕਾਂ ਦੇ ਵਿੱਚ ਜਿਹਦਾ ਚੰਗਾ ਰੁਝਾਅ ਹੋਵੇ, ਲੋਕਾਂ ਨਾਲ ਮਿਲਵਰਤਨ ਹੋਵੇ? ਕਿੱਦਾਂ ਦਾ ਤੁਸੀਂ ਕਿੱਦਾਂ ਦਾ ਚਾਹੁੰਦੇ ਹੋ ਕਿ ਤੁਹਾਡੇ ਪਿੰਡ ਦਾ ਸਰਪੰਚ ਕਿੱਦਾਂ ਦਾ ਹੋਣਾ ਚਾਹੀਦਾ?
ਅਸੀਂ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਕਿਸੇ ਪੰਜਾਬ ਦੇ ਵਿੱਚ ਕੋਈ ਵੀ ਪਿੰਡ ਆ ਜੀ, ਉਹਦੇ ਵਿੱਚ ਸਰਪੰਚ ਜਿਹੜਾ ਕਿ ਨਾ ਲੜਾਈ ਝਗੜੇ ਤੋਂ ਰਹਿਤ, ਕਿ ਕੋਈ ਪਿੰਡ 'ਚ ਝਗੜਾ ਵੀ ਹੋਣਾ ਥਾਣੇ ਪਹੁੰਚਣ ਨਾ ਦੇਵੇ, ਕਿ ਉਹ ਪਿੰਡ ਦੇ ਵਿੱਚ ਝਗੜਾ ਨਿਬੇੜਨ ਵਾਲਾ ਹੋਵੇ।
ਹੂੰ ਹੂੰ
ਪਹਿਲੀ ਗੱਲ ਝਗੜਿਆਂ ਦੇ ਵਿੱਚ ਪਿਆ ਕੀ ਹੈ ਜੀ, ਜਿਹੜੇ ਹੁਣ ਕੁਝ ਪਿੰਡਾਂ ਦੇ ਵਿੱਚ ਸ਼ਰਾਰਤੀ ਅਨਸਰ ਜਿਹੜੇ ਕ- ਕਰਾ ਰਹੇ ਨੇ, ਉਹ ਕਹਿੰਦੇ ਆ ਕਿ ਝਗੜਾ ਹੋਵੇ ਤੇ ਅਸੀਂ ਇਸ ਚੀਜ਼ ਦਾ ਫਾਇਦਾ ਉਠਾਈਏ। ਇਹੋ ਜਿਹੇ ਬੰਦੇ ਨਹੀਂ ਚਾਹੀਦੇ ਸਾਨੂੰ।
ਹੂੰ
ਇੰਨੀ ਕੁ ਬੇਨਤੀ ਆ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਵੀ ਕਿ ਜਿਹੜਾ ਜੋ ਕਿ ਪਿੰਡ ਦੇ ਚੰਗੇ ਸਰਪੰਚ ਚੁਣੇ ਜਾਣ। ਠੀਕ ਆ, ਜਿਵੇਂ ਕਿ ਅੱਜ ਕਾਗਜ਼ ਭਰ ਰਹੇ ਨੇ ਮੇਰੇ ਪਿੰਡ ਤੋਂ ਜੀ, ਠੀਕ, ਹਾਂਜੀ, ਮੇਰੇ ਪਿੰਡ ਤੋਂ ਜੀ, ਉਹਨਾਂ ਦੇ ਵਿੱਚੋਂ ਵਧੀਆ ਜਿਹੜਾ ਸਰਪੰਚ ਆ ਉਹ ਚੁਣਿਆ ਜਾਵੇ, ਚੰਗੇ ਅਸਕ ਵਾਲਾ ਜਿਹੜਾ, ਤੇ ਇਹ ਨਾ ਹੋਵੇ ਕਿ ਜਿਹੜਾ ਹੁਣ ਇੱਕ ਬੰਦਾ ਜਿਹੜਾ ਕਾਗਜ਼ ਭਰ ਰਿਹਾ ਉਹ ਧੀਆਂ ਭੈਣਾਂ ਦੀ ਇੱਜ਼ਤ ਦੇ ਖਿਲਾਫ ਆ।
ਹੂੰ ਬਿਲਕੁਲ ਲਾਸਟ ਤਰੀਕ ਅੱਜ ਚਾਰ ਤਰੀਕ ਹੈ।
ਠੀਕ ਆ, ਉਹ ਬੰਦਾ ਜਿਹੜਾ ਕਿ ਜਦੋਂ ਕੋਈ ਪਿੰਡ ਦੇ ਵਿੱਚ ਝਗੜਾ ਹੁੰਦਾ, ਉਹਨੇ ਚੁੱਕ ਕੇ ਬੰਦਿਆਂ ਨੂੰ ਵੱਢ ਕੇ ਕੱਟ ਕੇ ਉਹ ਥਾਣਿਆਂ ਦੇ ਵਿੱਚ ਲੈ ਜਾਂਦਾ ਜੀ।
ਹੂੰ ਹੂੰ
ਇਹੋ ਜਿਹਾ ਬੰਦਾ ਨਹੀਂ ਸਾਨੂੰ ਚਾਹੀਦਾ ਜੀ ਸਰਪੰਚ।
ਹੂੰ
ਸਾਡੀ ਇੰਨੀ ਕੁ ਬੇਨਤੀ ਹੈ ਜੀ।
ਤੇ ਜੇ ਗੱਲ ਕਰੀਏ, ਜਿੱਦਾਂ ਆਪਾਂ ਗੱਲ ਕਰਦੇ ਪਏ ਹਾਂ ਵੀ ਪਿੰਡਾਂ ਦੇ ਲੋਕਾਂ ਨੇ ਜਿਹੜਾ ਸਰਬਸੰਮਤੀ ਨਾਲ ਜਿਹੜਾ ਸਰਪੰਚ ਬਣਾਉਣਾ, ਤੁਹਾਡੇ ਪਿੰਡ ਦੇ ਵਿੱਚ ਵੋਟਾਂ ਪੈ ਰਹੀਆਂ ਕਿ ਸਰਬਸੰਮਤੀ ਨਾਲ ਜਿਹੜਾ ਬਣਦਾ ਪਿਆ?
ਸਾਡੇ ਪਿੰਡ ਦੇ ਵਿੱਚ ਜੀ ਜਿਹੜਾ ਸਰਬਸੰਮਤੀ ਨਾਲ ਬੰਦਾ ਪਿਆ ਸੀ, ਪਰ ਉਹ ਬੰਦਾ ਜਿਹੜਾ ਹੁਣ ਕਾਗਜ਼ ਭਰ ਰਿਹਾ ਵਿਰੋਧੀ, ਠੀਕ ਹੈ ਜੀ, ਉਹ ਸ਼ਰਾਰਤੀ ਅਨਸਰ ਆ ਜੀ। ਉਹਨਾਂ ਨੇ ਪਿੰਡ ਦੇ ਵਿੱਚ ਦਾਰੂ ਨਸ਼ਾ ਵਰਤਾ ਕੇ ਇਹੋ ਜਿਹੀਆਂ ਕਿ ਚਾਲਾਂ ਚੱਲ ਕੇ ਤੇ ਉਹ ਬੰਦਾ ਕਾਗਜ਼ ਭਰ ਰਿਹਾ।
ਤੁਹਾਡੇ ਹਿਸਾਬ ਨਾਲ ਵੀ ਜਿਹੜੇ ਸਰਬਸੰਮਤੀ ਨਾਲ ਪੰਚਾਇਤ ਬਣਨੀ ਹੈ, ਸਰਪੰਚ ਬਣਨਾ ਹੈ, ਉਹਦੇ ਵਿੱਚ ਜਿਹੜੀ ਸ਼ਰਾਬ ਨਸ਼ਾ ਜਿਹੜਾ ਨਹੀਂ ਹੋਣਾ ਚਾਹੀਦਾ?
ਹਾਂਜੀ, ਨਹੀਂ, ਉਹਦੇ ਜਦ ਮੰਤਰੀ ਸਾਹਿਬ ਨੂੰ ਚਾਹੀਦਾ ਜਿਹੜਾ ਬੰਦਾ ਬਹੁਤ ਵਧੀਆ, ਜਿਹੜਾ ਉਹਨਾਂ ਦੇ ਨਾਲ ਸ਼ੁਰੂ ਤੋਂ ਤੁਰਿਆ ਜੀ, ਤੇ ਉਹਨੂੰ ਉਸ ਬੰਦੇ ਦੇ ਬੰਦੇ ਨੂੰ ਅੱਗੇ ਲਿਆਉਣਾ ਚਾਹੀਦਾ ਜੀ।
ਹੂੰ
ਉਸ ਬੰਦੇ ਦਾ ਬਹੁਤ ਵਧੀਆ ਪਿੰਡ ਦੇ ਵਿੱਚ ਰੁਝਾਨ ਆ। ਸ਼ਰਾਰਤੀ ਅਨਸਰ ਕਿਸੇ ਨੂੰ ਵਿੱਚ ਨਹੀਂ ਆਉਣ ਦੇਣਾ ਜੀ।
ਅਹ ਕ- ਕੀ ਤੁਹਾਡੇ ਪਿੰਡ ਦੇ ਲੋਕ ਵੀ ਜਿਹੜਾ ਤੁਹਾਡੇ ਕਿਸੇ ਆਮ ਆਦਮੀ ਪਾਰਟੀ ਨੂੰ ਜਿਹੜਾ ਤੁਹਾਡਾ ਚਿਹਰਾ ਤੁਸੀਂ ਦੱਸਣ ਦਾ ਜੋ ਕਿ ਉਹ ਪਿੰਡ ਦੇ ਲੋਕ ਚਾਹੁੰਦੇ ਨੇ ਉਹਨੂੰ?
ਹਾਂਜੀ। ਹਾਂਜੀ ਹਾਂਜੀ, ਪਿੰਡ ਦੇ ਲੋਕ ਚਾਹੁੰਦੇ ਆ ਜੀ।
ਤੇ ਜਿਹੜੇ ਦੂਜੀ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਦੂਜੀ ਧਿਰ ਦੀ ਗੱਲ ਕਰਦੇ, ਉਹ ਉਹਨੂੰ ਵੀ ਚਾਹੁੰਦੇ ਨੇ?
ਨਹੀਂ ਜੀ, ਉਹ ਤਾਂ ਪਿੰਡ ਦੇ ਲੋਕ ਨਹੀਂ ਉਸ ਬੰਦੇ ਨੂੰ ਚਾਹੁੰਦੇ, ਠੀਕ ਹੈ। ਉਹ ਤਾਂ ਬੰਦਾ ਹੈਗਾ ਸ਼ਰਾਰਤੀ ਅਨਸਰ। ਉਹਨਾਂ ਦਾ ਹੈਗਾ ਕਿ ਝਗੜੇ ਕਰਾਉਣਾ। ਮੇਰਾ ਵੀ ਉਹਨਾਂ ਪਹਿਲਾਂ ਨਜਾਇਜ਼ ਪਰਚਾ ਕਰਵਾਇਆ, ਉਹ ਬੰਦੇ ਨਜਾਇਜ਼ ਪਰਚੇ ਕਰਵਾਉਂਦੇ ਆ ਜੀ। ਉਹ ਜੇ ਇਹੋ ਜਿਹੇ ਬੰਦੇ ਅੱਗੇ ਆਏ ਤੇ ਪਿੰਡਾਂ ਦੇ ਵਿੱਚ ਕਤਲੋਗਾਰਤ ਵੀ ਹੋਊਗੀ, ਠੀਕ ਹੈ ਜੀ। ਜੇ ਇਹੋ ਜਿਹੇ ਬੰਦੇ ਪਿੰਡ ਦੇ ਵਿੱਚ ਗਾਂਹ ਆਉਣ ਵਾਲੇ ਸਮੇਂ ਨੌਜਵਾਨੀ ਨੂੰ ਖਤਰਾ ਵਾ ਸਾਡੇ।